ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਪਿਪਲੀ ਮਹਿਰਾਜ ਤੇ ਲਹਿਰਾ ਬਾਬਾ ਥਰਮਲ ਪਲਾਂਟ ਦੇ ਬਿਲਕੁਲ ਨੇੜੇ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਭਾਈ ਗੁਰਪ੍ਰੀਤ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ, ਦੋਨੇ ਮਿੱਤਰੋ ਤਾਜ਼ੀਆਂ ਨੇ ਤੇ ਕਦੋਂ ਕਦੋਂ ਦੀਆਂ ਸੂਈਆਂ ਨੇ ਉਹਦੀ ਆਪਾਂ ਡਿਟੇਲ ਤਾਂ ਬਾਈ ਤੋਂ ਹੀ ਲਵਾਂਗੇ। ਪਹਿਲੇ ਨੰਬਰ ਤੇ ਜੇ ਗੱਲ ਆਪਾਂ ਕਰੀਏ ਤਾਂ ਸੋਹਣੇ ਕੱਦ ਕਾਠ ਵਾਲੀ, ਸੋਹਣੇ ਬੇਲ ਵਾਲੀ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਗ੍ਰੇਡਡ ਝੋਟੀ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਮੁੱਠੀ ਵਾਲਾ ਮਿੱਤਰੋ ਥਣ ਹੈ ਤੇ ਨਾਰਮਲ ਲੇਵੇ ਤੇ ਮਿੱਤਰੋ ਹੀ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਏਖੜ ਨਹੀਂ ਲਾਇਆ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ?
ਵਧੀਆ ਜੀ।
ਇਹਦਾ ਸੂਆ ਝੋਟੀ ਦਾ ਪਹਿਲਾਂ?
ਇਹ ਦੂਜਾ ਜੀ।
ਦੂਜਾ ਸੂਆ, ਕਦੋਂ ਕਦੀ ਸੂਈ ਹੈ?
ਇਹਨੂੰ ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ ਹੈ।
ਹਾਂਜੀ।
ਦੂਜਾ ਸੂਆ, ਕਿੰਨਾ ਕੁ ਬੌਲਾ ਹੋਊਗਾ?
ਦੂਜਾ ਸੂਆ। ਹੁਣ ਬਾਈ ਆਪਾਂ ਗੱਪ ਨਹੀਂ ਮਾਰਦੇ, ਨੌਂ ਕਿਲੋ ਬੋਲਾ ਹੋਊਗਾ।
ਬੱਚਾ ਮਗਰ ਕੱਟਾ ਕੱਟੀ?
ਕੱਟੀ ਆ ਪਹਿਲੀ ਨੀਲੀ ਰਾਵੀ, ਉਹ ਬੈਠੀ ਹੈ ਜੀ।
ਠੀਕ ਹੈ, ਉਹ ਵੀ ਦਿਖਾਉਣੇ ਆ, ਪਹਿਲਾਂ ਇਹਨੂੰ ਤੋਰੋ ਜੀ।
ਉਹ ਪਹਿਲੀ
ਹਾਂ, ਨੀਲੀ ਰਾਵੀ ਮਿੱਤਰੋ ਕੱਟੀ ਹੈ ਤੇ ਮਗਰ ਤੇ ਚਾਰ ਦਿਨਾਂ ਦੀ ਸੂਈ ਆ, ਨੌਂ ਲੀਟਰ ਮਿੱਤਰੋ ਜਿਹੜਾ ਬੌਲਾ ਤਿਆਰ ਹੈ।
ਬਾਰਾਂ ਕਿਲੋ ਦੁੱਧ ਦੇ ਦੂ ਝੋਟੀ ਜੀ।
ਹਾਂ, ਗਿਆਰਾਂ ਬਾਰਾਂ ਲੀਟਰ ਮਿੱਤਰੋ ਇਹਨੇ ਖੁੱਲਾ ਦੁੱਧ ਦੇ ਦੇਣਾ, ਜਿਹੜੇ ਹਿਸਾਬ ਨਾਲ ਦੀ ਬਣਤਰ ਹੈ ਤੇ ਲੇਵੇ ਦੀ ਬਣਤਰ ਹੈ, ਥਣਾਂ ਦੀ ਬਣਤਰ ਹੈ ਜਾਂ ਸਰੀਰ ਦੀ ਬਣਤਰ ਵੀ ਆਪਾਂ ਕਹਿ ਸਕਦੇ ਹਾਂ। ਤੇ ਕੱਦ ਕਾਠ ਬਹੁਤ ਸੋਹਣਾ, ਸਰੀਰ ਪੱਖੋਂ ਵੀ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ। ਆਹ ਹੁੰਦੇ ਆ ਮਿੱਤਰੋ ਨੈਚੁਰਲ ਲੇਵੇ। ਆਮ ਤੌਰ ਤੇ ਜਿਹੜੀਆਂ ਤੁਸੀਂ ਵੀਡੀਓ ਦੇਖਦੇ ਆ ਉਹਨਾਂ ਦੇ ਵਿੱਚ ਲੇਵੇ ਕਿਹੋ ਜਿਹੇ ਹੁੰਦੇ ਆ, ਉਹ ਚੀਜ਼ ਤਾਂ ਆਪਾਂ ਮਿੱਤਰੋ ਦਿਖਾਉਣੀ ਨਹੀਂ, ਉਹ ਸਿਰਫ ਮੰਡੀਆਂ ਦੇ ਵਿੱਚ ਹੀ ਹੁੰਦੇ ਆ। ਤੇ
ਚਵਾਈ ਚੂਈ ਦੀ ਸਾਫ ਆ ਬਾਈ, ਬਹੁਤ ਮੋਟੀ ਧਾਰ ਆ।
ਚਵਾਈ ਦੀ ਸਾਫ਼ ਹੈ, ਨੌਂ ਕਿੱਲੋ ਜਿਹੜਾ ਬੌਲਾ ਤਿਆਰ ਹੈ,
ਹਾਂਜੀ, ਭਾਵੇਂ ਦੀ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਾਂ ਨੂੰ ਕੋਈ ਡਰ ਨਹੀਂ ਜੀ।
ਗਿਆਰਾਂ ਬਾਰਾਂ ਕਿੱਲੋ ਕੱਢ ਦੇਣਾ ਇਹਨੇ।
ਹਾਂ, ਦੇ ਦੂ ਬਾਰਾਂ ਗਿਆਰਾਂ ਬਾਰਾਂ ਕਿਲੋ।
ਠੀਕ ਹੈ, ਤੇ ਰੇਟ ਕੀ ਕਰਤਾ?
ਰੇਟ ਇਹਦਾ ਇੱਕ ਦਸ ਆ ਜੀ।
ਇੱਕ ਦਸ।
ਹਾਂਜੀ,
ਹਾਂ, ਜਾਇਜ਼ ਹੀ ਕਰਿਆ ਹਨਾ।
ਜਾਇਜ਼ ਹੀ ਕਰਿਆ, ਇੱਕ ਪੰਜ ਦੀ ਝੋਟੀ ਦੇ ਦਾਂਗੇ ਆਪਾਂ, ਹੋਰ ਵੀ ਪੰਜ ਚੋਂ ਵੀ ਮਾਨਤਾਨ ਕਰ ਦਾਂਗੇ ਬੰਦੇ ਦਾ ਜੀ।
ਕਮਾਲ ਦੀ ਗੱਲ, ਅੱਜ ਬਾਹਲੀਆਂ ਆਫਰ ਨਹੀਂ ਦਿੱਤੇ ਥੋੜੇ ਜਿਹੇ।
ਬਸ ਆਪਾਂ ਜਿਵੇਂ ਲਿਆਏ ਆ ਜੀ ਉਵੇਂ ਦੇ ਦਾਂਗੇ, ਬਾਹਲਾ ਮੁੱਲ ਕਰਨ ਦਾ ਕੋਈ ਫਾਇਦਾ ਨਹੀਂ ਜੀ।
ਓਕੇ, ਰੇਟ ਟੁੱਟ ਗਏ ਬਹੁਤ ਹਨਾ, ਘੱਟੋ ਘੱਟ ਵੀਹ ਪੱਚੀ ਹਜ਼ਾਰ ਟੁੱਟਿਆ ਖੜਾ ਹਨਾ।
ਹਾਂਜੀ, ਹੈਗਾ ਫਰਕ ਪਸ਼ੂਆਂ ਦਾ ਜੀ।
ਓਕੇ, ਦੂਜੇ ਨੰਬਰ ਤੇ ਕੈਪ ਲਿਆ ਵਾ ਹਨਾ।
ਇਹ ਵੀ ਦੂਜਾ ਸੂਆ ਸੂਈ ਹੈ ਜੀ।
ਆਹ ਮਿੱਤਰੋ ਦੀ ਕੱਟੀ ਆ ਨੀਲੀ ਰਾਵੀ ਦੀ।
ਆ ਪਹਿਲਾ ਬੱਚਾ ਉਹਦਾ ਜੀ।
ਹਾਂ, ਕੱਟੀ ਆ ਹਨਾ, ਇਹਦੇ ਮਗਰ ਕੱਟਾ।
ਹਾਂਜੀ, ਇਹਦੇ ਮਗਰ ਕੱਟਾ ਜੀ।
ਠੀਕ ਹੈ, ਇਹ ਚਲੋ ਮਾਰਕਾ ਮੁਰਕਾ ਕਿੰਨਾ ਕਾ ਬਹੁਤ ਕਾਫੀ ਆ ਹਨਾ, ਪੂਰਾ ਹੀ ਆ ਹਨਾ, ਪੂਰਾ ਹੀ ਮਾਰਕਾ ਹੈ।
ਸਾਰੇ ਜੀ ਸਾਰੇ ਪੈਰਾਂ ਦੀ ਹੈ ਜੀ,
ਮਗਰ ਮਿੱਤਰੋ ਨੀਲੀ ਰਾਵੀ ਦੀ ਕੱਟੀ ਆ, ਨਾੜੂਆ ਕੱਚਾ ਬਿਲਕੁਲ ਨਾਲ ਆ, ਤੁਸੀਂ ਦੇਖ ਸਕਦੇ ਹੋ।
ਚਾਰੇ ਪੈਰਾਂ ਤੇ। ਇਹਦੇ ਵੀ ਥੱਲੇ ਹੈਗਾ ਜੀ, ਇਹਦੇ ਥੱਲੇ ਹੈਗਾ।
ਹਾਂ, ਚਾਰੇ ਪੈਰ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਇਹਦਾ ਕੈਪ ਲਿਆ ਵਾ, ਇਹਦਾ ਸੂਆ ਦੂਜਾ ਸੂਆ, ਤੇ ਇਹ ਕਦੋਂ ਕੁ ਸੂਈ ਆ?
ਹਾਂਜੀ, ਇਹਦਾ ਵੀ ਦੂਜਾ ਸੂਆ ਜੀ। ਇਹ ਅੱਜ ਸਵੇਰ ਸਾਢੇ ਪੰਜ ਵਜੇ ਸੂਈ ਹੈ ਜੀ, ਜੇਰ ਪੈਣੀ ਹੈ ਜੀ।
ਹਜੇ ਜੇਰ ਪੈਣੀ ਆ ਹਨਾ। ਸਾਢੇ ਕੁ ਪੰਜ ਵਜੇ ਰਾਤ ਬਾਈ ਨੇ ਫੋਨ ਕਰਿਆ ਸੀ ਵੀ ਸੂਣ ਵਾਲੀ ਆ, ਤੇ ਤੜਕੇ ਬਾਈ ਕਹਿੰਦਾ ਵੀ ਸੂ ਪਈ। ਤੇ ਸਿੰਗ ਦਾ ਕੈਪ ਲਿਆ ਵਾ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਮੁੱਠੀ ਵਾਲਾ ਥਣ ਇਹਦਾ ਵੀ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ,
ਇਹ ਸੂਆ ਦੂਜਾ, ਤੇ ਇਹਦਾ ਰੇਟ ਕੀ ਕਰਤਾ ਜੀ?
ਦੂਜਾ ਸੂਆ ਜੀ। ਇਹਦਾ ਰੇਟ ਇੱਕ ਪੰਜ ਆ ਜੀ, ਇੱਕ ਪੰਜ।
ਹੈਂ, ਹਾਂ ਤੋਰੋ ਇੱਕ ਮਿੰਟ। ਰੇਟ ਮਿੱਤਰੋ ਫੁੱਲ ਘਟੇ ਵੇ ਨੇ ਤੇ ਜਿਹੜੇ ਭਰਾ ਨੇ ਪਸ਼ੂ ਵੇਚਣਾ ਮਿੱਤਰੋ, ਇਹ ਦੇਖ ਕੇ, ਵੀਡੀਓ ਦੇਖ ਕੇ ਆਪਦੇ ਰੇਟ ਜੱਜਮੈਂਟ ਉਸ ਹਿਸਾਬ ਨਾਲ ਹੀ ਕਰਿਆ ਕਰੋ। ਮੈਨੂੰ ਫਿਰ ਘਟਾਉਣੇ ਪੈਂਦੇ ਨੇ, ਫਿਰ ਅਗਲਾ ਕਹਿੰਦਾ ਵੀ ਇਹ ਤੋਂ ਵੱਧ ਤਾਂ ਮੈਨੂੰ ਫਲਾਨਾ ਬੰਦਾ ਦਿੰਦਾ ਸੀ, ਤੇ ਫਲਾਨਾ ਦਿੰਦਾ ਨਹੀਂ ਹੁੰਦਾ ਮਿੱਤਰੋ, ਪਸ਼ੂ ਨੂੰ ਖੜਾਉਂਦਾ ਹੁੰਦਾ, ਕਹਿ ਕੇ ਤੁਰ ਜਾਂਦਾ ਹੁੰਦਾ। ਅਗਲਾ ਕਹਿੰਦਾ ਵੀ ਪਸ਼ੂ ਖੜਾ ਰਹੇ। ਤੇ ਕੱਦ ਕਾਠ ਇਹਦਾ ਵੀ ਮਿੱਤਰੋ ਫੁੱਲ ਆ, ਸਰੀਰ ਪੱਖੋਂ ਇਹ ਵੀ ਸੋਹਣੀ ਹੈ, ਥਣ ਲੇਵੇ ਦੀ ਇਹ ਵੀ ਸਾਫ਼ ਹੈ। ਇੱਕ ਪੰਜ ਮੁੱਲ ਆ ਹਨਾ?
ਹਾਂਜੀ।
ਓਕੇ, ਦੁੱਧ ਇਹ ਵੀ ਕੱਢ ਦਿਓ ਦਸ ਗਿਆਰਾਂ।
ਇਹਨੇ ਬਈ ਪਹਿਲਾਂ ਦਿੱਤਾ ਦਸ ਕਿਲੋ ਦੁੱਧ।
ਹਾਂ, ਦਸ ਗਿਆਰਾਂ ਦਾ ਜਿਹੜਾ ਲੇਵਾ ਹੈਗਾ, ਦਸ ਗਿਆਰਾਂ ਵਾਲਾ।
ਪਹਿਲਾਂ ਦਾ ਦੇਈ ਦੂ ਬਈ ਨਾਰਮਲ ਦਸ ਗਿਆਰਾਂ ਕਿਲੋ।
ਮਗਰ ਮਿੱਤਰੋ ਕੱਟਾ, ਫਿਰ ਆਪਾਂ ਕਹਿਣਾ ਵੀ ਸੁਬਾਹ ਸੂਈ ਆ, ਜੇਰ ਹਜੇ ਪੈਣੀ ਹੈ।
ਉਹ ਕੱਟਾ ਇਹਦਾ ਜੀ।
ਮੁੱਲ ਮਿੱਤਰੋ ਇੱਕ ਇੱਕ ਲੱਖ ਪੰਜ ਹਜ਼ਾਰ ਹੈ। ਤੇ ਫੋਨ ਨੰਬਰ ਜੀ ਆਪਣਾ?
ਬਾਹਠ ਤਿੰਨ ਇਕਾਨਵੇਂ ਜੀ ਚੌਂਹਠ ਜ਼ੀਰੋ ਅਠਤਾਲੀ।
ਹਾਂਜੀ, ਬਾਹਠ ਤਿੰਨ ਇਕਾਨਵੇਂ ਤੇ ਚੌਂਹਠ ਜ਼ੀਰੋ ਅਠਤਾਲੀ, ਪਿੰਡ ਪਿਪਲੀ ਮਹਿਰਾਜ, ਲਹਿਰਾ ਮਾਬਾ ਥਰਮਲ ਪਲਾਂਟ ਦੇ ਬਿਲਕੁਲ ਨੇੜੇ।
ਹਾਂਜੀ, ਪਿਪਲੀ ਮਹਾਰਾਜ ਜੀ।
ਸੋ ਲੇਵੇ ਦੀ ਪੂਰੀ ਸਾਫ਼ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ।
ਸਾਫ ਬਹੁਤ ਆ ਲੇਵੇ ਦੀ ਝੋਟੀ।
ਸੋ ਦੋਨੇ ਨਗ ਮਿੱਤਰੋ ਚੰਗੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।